ਮੁਰਦਾਬਾਦ, ਮੁਰਦਾਬਾਦ।
ਪਿਛਲੇ ਦਿਨੀਂ ਜਿਹੜੀ 104 ਨੇ ਜਿਹੜੇ ਭਾਰਤੀ ਡਿਪੋਰਟ ਕੀਤੇ ਗਏ ਨੇ, ਉਹਨਾਂ ਦੇ ਹੱਕ ਵਿੱਚ ਜਿਹੜਾ ਕਾਂਗਰਸ ਪਾਰਟੀ ਵੱਲੋਂ ਇੱਕ ਪੁਤਲਾ ਫੂਕ ਜਿਹੜਾ ਪ੍ਰਦਰਸ਼ਨ ਹੈ, ਉਹ ਰੱਖਿਆ ਗਿਆ। TRUMP ਸਰਕਾਰ ਵੱਲੋਂ ਜੋ ਵੱਡਾ ਐਕਸ਼ਨ ਲਿਆ ਗਿਆ, ਜਿਸ ਦੇ ਵੱਲੋਂ ਜਿਹੜਾ 104 ਭਾਰਤੀ ਨੇ, ਉਹਨਾਂ ਨੂੰ ਪਿਛਲੇ ਦਿਨੀਂ ਜਿਹੜਾ ਡਿਪੋਰਟ ਕਰਕੇ ਇੰਡੀਆ ਜਿਹੜਾ ਵਾਪਸ ਭੇਜਿਆ ਗਿਆ ਸੀ, ਜਿਸ ਦੇ ਵਿਰੋਧ ਵਿੱਚ ਕਾਂਗਰਸ ਸਰਕਾਰ ਨੇ, ਕਾਂਗਰਸ ਪਾਰਟੀ ਵੱਲੋਂ ਅੱਜ ਜਿਹੜਾ ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਰੱਖਿਆ ਗਿਆ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਇੱਕ ਜਹਾਜ਼ ਦਾ ਆਕਾਰ ਦੇ ਕੇ ਇੱਕ ਪਾਸੇ ਤਾਂ ਮੋਦੀ ਦੀ ਤਸਵੀਰ ਬਣਾਈ ਹੋਈ ਹੈ ਤੇ ਦੂਸਰੇ ਪਾਸੇ TRUMP ਦੀ ਤਸਵੀਰ ਜਿਹੜੀ ਲਗਾ ਕੇ ਜਿਹੜਾ ਪੁਤਲਾ ਫੂਕ ਜਿਹੜਾ ਪ੍ਰਦਰਸ਼ਨ ਹੈ, ਉਹ ਕੀਤਾ ਜਾ ਰਿਹਾ ਹੈ। ਡਿਪੋਰਟ ਕੀਤੇ ਜਿਹੜੇ ਭਾਰਤੀ ਨੇ, ਉਹਨਾਂ ਦੇ ਹੱਕ ਵਿੱਚ ਕਾਂਗਰਸ ਪਾਰਟੀ ਵੱਲੋਂ ਜਿਹੜਾ ਪੁਤਲਾ ਫੂਕ ਪ੍ਰਦਰਸ਼ਨ ਹੈ, ਉਹ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀਆਂ ਕਰ ਰਹੇ ਹਾਂ ਜਲੰਧਰ ਤੋਂ, ਜਿੱਥੇ ਕਿ ਕਾਂਗਰਸ ਪਾਰਟੀ ਵੱਲੋਂ ਜਿਹੜਾ ਪੁਤਲਾ ਫੂਕ ਪ੍ਰਦਰਸ਼ਨ ਹੈ, ਉਹ ਰੱਖਿਆ ਗਿਆ ਹੈ, ਜਿਸ ਵਿੱਚ ਇੱਕ ਪੁਤਲੇ ਦਾ ਆਕਾਰ ਹੈ, ਉਹ ਜਹਾਜ਼ ਨੂੰ ਦਿੱਤਾ ਹੋਇਆ ਹੈ, ਜਿਹਦੇ ਵਿੱਚ ਇੱਕ ਪਾਸੇ ਤਾਂ ਮੋਦੀ ਨੂੰ ਬਿਠਾਇਆ ਹੋਇਆ ਤੇ ਦੂਸਰੇ ਪਾਸੇ ਜਿਹੜਾ TRUMP ਨੂੰ ਬਿਠਾ ਕੇ ਇਹ ਪੁਤਲਾ ਫੂਕ ਜਿਹੜਾ ਪ੍ਰਦਰਸ਼ਨ ਹੈ, ਉਹ ਕੀਤਾ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀਆਂ ਕਰ ਰਹੇ ਹਾਂ ਜਲੰਧਰ ਤੋਂ, ਜਿੱਥੇ ਸਾਬਕਾ ਐਮਐਲਏ ਰਜਿੰਦਰ ਬੇਰੀ ਵੱਲੋਂ ਜਿਹੜਾ ਇਹ ਪੁਤਲਾ ਫੂਕ ਪ੍ਰਦਰਸ਼ਨ ਰੱਖਿਆ ਗਿਆ, ਜੋ ਕਿ ਜਲੰਧਰ ਦੇ ਕਾਂਗਰਸ ਦੇ ਸ਼ਹਿਰੀ ਪ੍ਰਧਾਨ ਵੀ ਨੇ। ਪੁਤਲੇ ਦਾ ਜਿਹੜਾ ਆਕਾਰ ਆ, ਤੁਸੀਂ ਦੇਖ ਸਕਦੇ ਹੋ, ਜਿਸ ਦੇ ਉੱਪਰ USA ਲਿਖਿਆ ਹੋਇਆ ਹੈ।
ਜਿਹੜਾ ਇਹ ਪੁਤਲਾ ਹੈ, ਇਹਨੂੰ ਇੱਕ ਜਹਾਜ਼ ਦਾ ਰੂਪ ਦੇ ਕੇ ਇੱਕ ਪਾਸੇ ਤਾਂ ਮੋਦੀ ਨੂੰ ਬਿਠਾਇਆ ਹੋਇਆ ਤੇ ਦੂਸਰੇ ਪਾਸੇ ਜਿਹੜਾ ਕਿ TRUMP ਨੂੰ ਬਿਠਾ ਕੇ ਜਿਹੜਾ ਇਹ ਪੁਤਲਾ ਫੂਕ ਪ੍ਰਦਰਸ਼ਨ ਹੈ, ਉਹ ਕੀਤਾ ਜਾ ਰਿਹਾ ਹੈ। ਜਲੰਧਰ ਦੇ ਡੀਸੀ ਆਫਿਸ ਦੇ ਬਾਹਰ ਜਿਹੜਾ ਇਹ ਪੁਤਲਾ ਫੂਕ ਜਿਹੜਾ ਪ੍ਰਦਰਸ਼ਨ ਹੈ, ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ
ਮੋਦੀ ਸਰਕਾਰ ਮੁਰਦਾਬਾਦ, TRUMP ਪ੍ਰਸ਼ਾਸਨ ਮੁਰਦਾਬਾਦ।
ਤਸਵੀਰਾਂ ਸਿੱਧੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲੰਧਰ ਤੋਂ, ਜਿੱਥੇ ਕਿ ਕਾਂਗਰਸ ਪਾਰਟੀ ਵੱਲੋਂ ਇੱਕ ਪੁਤਲਾ ਫੂਕ ਪ੍ਰਦਰਸ਼ਨ ਹੈ, ਉਹ ਬੜੇ ਵੱਡੇ ਇਕੱਠ ਨਾਲ ਜਿਹੜਾ ਕੀਤਾ ਜਾ ਰਿਹਾ, ਜਿਸ ਵਿੱਚ ਜਿਹੜਾ ਇੱਕ ਜਹਾਜ਼ ਦਾ ਆਕਾਰ ਬਣਾ ਕੇ ਪੁਤਲੇ ਨੂੰ, ਔਰ ਇੱਕ ਪਾਸੇ ਤਾਂ ਮੋਦੀ ਨੂੰ ਬਿਠਾਇਆ ਹੋਇਆ ਤੇ ਦੂਸਰੇ ਪਾਸੇ USA ਲਿਖਿਆ ਹੋਇਆ ਤੇ ਇੱਕ ਪਾਸੇ TRUMP ਨੂੰ ਬਿਠਾ ਕੇ ਜਿਹੜਾ ਇਹ ਪੁਤਲਾ ਫੂਕ ਪ੍ਰਦਰਸ਼ਨ ਹੈ, ਉਹ ਡੀਸੀ ਆਫਿਸ ਦੇ ਬਾਹਰ ਜਿਹੜਾ ਕੀਤਾ ਜਾ ਰਿਹਾ।
ਵੱਡੀਆਂ ਲਾਈਟ ਦੇ ਤੇ ਵੱਡੀਆਂ ਦੇਖੋ।
ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀਆਂ ਕਰ ਰਹੇ ਹਾਂ ਜਲੰਧਰ ਤੋਂ। 104 ਜਿਹੜੇ ਭਾਰਤੀ ਪਿਛਲੇ ਦਿਨੀ ਡਿਪੋਰਟ ਕੀਤੇ ਗਏ ਸਨ, ਉਹਨਾਂ ਦੇ ਹੱਕ ਵਿੱਚ ਕਾਂਗਰਸ ਪਾਰਟੀ ਵੱਲੋਂ ਜਿਹੜਾ ਪੁਤਲਾ ਫੂਕ ਪ੍ਰਦਰਸ਼ਨ ਰੱਖਿਆ ਗਿਆ।
ਯਾਰ, ਪਿੱਛੇ ਪਿੱਛੇ ਹੋਏ ਯਾਰ ਸਾਰੇ ਯਾਰ।
ਤੁਸੀਂ ਦੇਖ ਸਕਦੇ ਹੋ ਕਿ ਪੁਤਲੇ ਨੂੰ ਜਿਹੜਾ ਆਕਾਰ ਹੈ, ਉਹ ਇੱਕ ਜਹਾਜ਼ ਦਾ ਦਿੱਤਾ ਹੋਇਆ, ਜਿਸ ਦੇ ਵਿੱਚ USA ਅਤੇ ਮੋਦੀ ਅਤੇ TRUMP ਦੀ ਫੋਟੋ ਲਗਾਈ ਹੋਈ ਹੈ। ਇਸ ਪ੍ਰਦਰਸ਼ਨ ਵਿੱਚ ਜਿਹੜਾ ਜਲੰਧਰ ਦੇ ਆਲ ਜਿਹੜੀ ਕਾਂਗਰਸ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ ਵੱਖ-ਵੱਖ, ਉਹਨਾਂ ਵੱਲੋਂ ਜਿਹੜਾ ਇਹ ਪੁਤਲਾ ਫੂਕ ਪ੍ਰਦਰਸ਼ਨ ਰੱਖਿਆ ਗਿਆ। ਡਿਪੋਰਟ ਹੋਏ 104 ਭਾਰਤੀਆਂ ਦੇ ਹੱਕ ਵਿੱਚ ਇਹ ਪੁਤਲਾ ਫੂਕ ਜਿਹੜਾ ਪ੍ਰਦਰਸ਼ਨ ਰੱਖਿਆ ਗਿਆ। ਸਾਬਕਾ ਵਿਧਾਇਕ ਰਾਜਿੰਦਰ ਬੇਰੀ ਤੇ ਜਲੰਧਰ ਕਾਂਗਰਸ ਪਾਰਟੀ ਦੇ ਜਲੰਧਰ ਸ਼ਹਿਰੀ ਪ੍ਰਧਾਨ ਰਜਿੰਦਰ ਬੇਰੀ ਵੱਲੋਂ ਇਹ ਜਿਹੜਾ ਪੁਤਲਾ ਫੂਕ ਪ੍ਰਦਰਸ਼ਨ ਹੈ, ਉਹ ਜਲੰਧਰ ਦੇ ਡੀਸੀ ਆਫਿਸ ਦੇ ਬਾਹਰ ਰੱਖਿਆ ਗਿਆ।
ਲਾ ਦੇ ਯਾਰ, ਉਹ ਲਾਤੀ ਭਾਜੀ ਨੂੰ। ਦੇ ਦੇ ਯਾਰ ਭਾਈ, ਪੈਟਰੋਲ ਕਦੋਂ ਦੇਣਾ?
ਇੱਕ USA ਦਾ ਝੰਡਾ ਵੀ ਹੈ ਜਿਹੜਾ
ਮਾੜਾ ਜਿਹਾ ਉੱਪਰ, ਮਾੜਾ ਜਿਹਾ ਭਾਈ, ਮਾੜਾ ਜਿਹਾ।
ਇਹ ਕਾਂਗਰਸ ਪਾਰਟੀ ਵੱਲੋਂ ਜਿਹੜਾ ਜਲਾਇਆ ਜਾ ਰਿਹਾ ਹੈ।
ਮਾੜਾ ਜਿਹਾ।
ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਸਿੱਧੀਆਂ ਸਾਂਝੀਆਂ ਤੁਹਾਡੇ ਨਾਲ ਕਰ ਰਹੇ ਹਾਂ ਜਲੰਧਰ ਦੀਆਂ, ਜਿੱਥੇ ਕਿ ਮੋਦੀ ਮੁਰਦਾਬਾਦ ਅਤੇ TRUMP ਮੁਰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਕਾਂਗਰਸ ਪਾਰਟੀ ਵੱਲੋਂ ਜਿਹੜਾ USA ਦਾ ਝੰਡਾ ਸਾੜ ਕੇ ਜਿਹੜਾ ਇਹ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ। 104 ਜਿਹੜੇ ਭਾਰਤੀ ਡਿਪੋਰਟ ਹੋਏ ਸਨ, ਉਹਨਾਂ ਦੇ ਹੱਕ ਵਿੱਚ ਕਾਂਗਰਸ ਪਾਰਟੀ ਵੱਲੋਂ ਜਿਹੜਾ ਇਹ ਪ੍ਰਦਰਸ਼ਨ, ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਰੱਖਿਆ ਗਿਆ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਕਿਵੇਂ USA ਦੇ ਜਿਹੜੇ ਝੰਡੇ ਨੂੰ ਜਿਹੜਾ ਸਾੜਿਆ ਜਾ ਰਿਹਾ ਹੈ। ਉਹ ਜਿਹੜਾ ਪੁਤਲਾ ਫੂਕ ਪ੍ਰਦਰਸ਼ਨ ਹੈ, ਜਿਸ ਵਿੱਚ ਪੁਤਲਾ ਜਿਹੜਾ ਹੈ ਉਹ ਜਹਾਜ਼ ਦਾ ਇੱਕ ਆਕਾਰ ਦਿੱਤਾ ਹੋਇਆ, ਜਿਹਦੇ ਵਿੱਚ ਇੱਕ ਸਾਈਡ ਤੇ ਤਾਂ ਮੋਦੀ ਨੂੰ ਬਿਠਾਇਆ ਹੋਇਆ ਤੇ ਦੂਸਰੀ ਜਗ੍ਹਾ ਜਿਹੜਾ TRUMP ਨੂੰ ਬਿਠਾਇਆ ਹੋਇਆ।
ਰਵੀ ਭਾਈ ਕਿੱਥੇ ਗਿਆ?
ਜਲੰਧਰ ਦੀ ਜਿਹੜੀ ਕਾਂਗਰਸ ਪਾਰਟੀ ਵੱਲੋਂ ਜਿਹੜਾ ਪ੍ਰਦਰਸ਼ਨ ਹੈ ਉਹ ਕੀਤਾ ਜਾ ਰਿਹਾ ਹੈ।
ਮੋਦੀ ਸਰਕਾਰ ਮੁਰਦਾਬਾਦ!
ਪ੍ਰਿੰਸ।
ਮੁਰਦਾਬਾਦ!
ਪ੍ਰਿੰਸ।
ਉਹ ਆਪਣਾ ਰਵੀ ਆਲਾ ਟੋਨੂ ਭਾਜੀ।
ਤਸਵੀਰਾਂ ਸਿੱਧੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲੰਧਰ ਤੋਂ, ਜਿੱਥੇ ਕਿ ਕਾਂਗਰਸ ਪਾਰਟੀ ਵੱਲੋਂ 104 ਭਾਰਤੀ ਜਿਹੜੇ ਪਿਛਲੇ ਦਿਨੀ ਡਿਪੋਰਟ ਹੋਏ ਸਨ, ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਇੱਥੇ ਰੱਖ ਦੋ, ਹੁਣ ਕੀ ਹੋਇਆ?
ਇਸ ਪੁਤਲੇ ਨੂੰ ਵੀ ਬੜਾ ਹੀ ਜਿਹੜਾ ਇੱਕ ਜਹਾਜ਼ ਦਾ ਰੂਪ ਦਿੱਤਾ ਗਿਆ ਹੈ। ਬੜਾ ਹੀ ਅਨੋਖੇ ਢੰਗ ਨਾਲ ਜਿਹੜਾ ਇਹ ਪ੍ਰਦਰਸ਼ਨ ਹੈ, ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ। ਇੱਕ ਪਾਸੇ ਤਾਂ ਮੋਦੀ ਵਿਰਾਜਮਾਨ ਹੈ ਤਾਂ ਦੂਸਰੀ ਸਾਈਡ ਜਿਹੜਾ TRUMP ਨੂੰ ਵਿਰਾਜਮਾਨ ਕਰਕੇ ਜਿਹੜਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਜਾ ਰਿਹਾ ਜਲੰਧਰ ਦੇ ਵਿੱਚ।
ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ।
ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਇਸ ਵਕਤ ਜਲੰਧਰ ਦੀਆਂ ਸਿੱਧੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਜਲੰਧਰ ਦੇ ਡੀਸੀ ਆਫਿਸ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਜਿਹੜਾ ਪੁਤਲਾ ਫੂਕ ਪ੍ਰਦਰਸ਼ਨ, 104 ਜਿਹੜੇ ਭਾਰਤੀ ਡਿਪੋਰਟ ਹੋਏ ਸਨ ਉਹਨਾਂ ਦੇ ਹੱਕ ਵਿੱਚ ਕਾਂਗਰਸ ਪਾਰਟੀ ਵੱਲੋਂ ਜਿਹੜਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਸ ਵਿੱਚ ਮੋਦੀ ਅਤੇ TRUMP ਦੀ ਜਿਹੜੀ ਤਸਵੀਰ ਲਗਾ ਕੇ ਇੱਕ ਜਹਾਜ਼ ਦਾ ਆਕਾਰ ਦਿੱਤਾ ਗਿਆ ਉਸ ਪੁਤਲੇ ਨੂੰ। ਇਹ ਪੁਤਲਾ ਫੂਕ ਜਿਹੜਾ ਪ੍ਰਦਰਸ਼ਨ ਹੈ, ਉਹ ਜਲੰਧਰ ਦੇ ਡੀਸੀ ਆਫਿਸ ਦੇ ਵਿੱਚ ਜਿਹੜਾ ਰੱਖਿਆ ਗਿਆ।
ਆਰਾਮ ਨਾਲ ਕਰਦੇ ਹਾਂ, ਕੋਈ ਗੱਲ ਨਹੀਂ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਕਾਂਗਰਸ ਪਾਰਟੀ ਵੱਲੋਂ
ਲੈ ਜਾਓ ਇਹਦੀ ਬਾਈ, ਲੋਕੀ ਰਾਮ ਦੀਆਂ ਲੈ ਜਾਂਦੇ ਹੋ।
ਬੇਰੋਜ਼ਗਾਰ ਸੀਗੇ ਜਿਨ੍ਹਾਂ ਨੂੰ ਰੋਜ਼ਗਾਰ ਨਹੀਂ ਮਿਲਿਆ ਪੰਜਾਬ ਵਿੱਚ, ਹਿੰਦੁਸਤਾਨ ਦੇ ਵਿੱਚ। ਅੱਜ 12-13 ਸਾਲ ਤੋਂ ਮੋਦੀ ਦੀ ਸਰਕਾਰ ਹੈ ਔਰ ਬੇਰੋਜ਼ਗਾਰੀ ਤੋਂ ਬੱਚੇ ਬਾਹਰ ਜਾ ਰਹੇ ਸੀਗੇ। ਉਹ ਕਿਸੇ ਵੀ ਢੰਗ ਦੇ ਨਾਲ ਗਏ, ਜਿਹੜੇ ਬੱਚੇ ਪਹੁੰਚ ਗਏ ਸੀਗੇ ਉਹਨਾਂ ਨੂੰ ਇਸ ਤਰੀਕੇ ਹੱਥਕੜੀਆਂ ਨਾਲ ਜਕੜ ਕੇ 40 40 45 45 ਘੰਟੇ, ਈਵਨ ਕਿ ਉਹਨਾਂ ਨੂੰ ਵਾਸ਼ਰੂਮ ਤੱਕ ਨਹੀਂ ਜਾਣ ਦਿੱਤਾ, ਇੰਨੀ ਤਸ਼ੱਦਦ ਕੀਤੀ ਗਈ ਆ ਔਰ ਇਹ ਬੜਾ ਮਾੜਾ ਕੰਮ ਹੋਇਆ। ਮੋਦੀ ਸਾਹਿਬ ਨੂੰ ਚਾਹੀਦਾ ਜੇ ਕੋਈ ਬੱਚੇ ਉਹਨਾਂ ਨੇ ਡਿਪੋਰਟ ਕਰਨੇ ਸੀ ਤੇ ਸਾਡਾ ਜਹਾਜ਼ ਲੈ ਕੇ ਆਂਦਾ ਉਹਨਾਂ ਨੂੰ। ਕੋਲੰਬੀਆ ਸਾਡੇ ਤੋਂ ਛੋਟਾ ਜਿਹਾ ਕੰਟਰੀ ਹੈ ਔਰ ਉਹਨਾਂ ਨੇ ਆਪਣਾ ਜਹਾਜ਼ ਭੇਜਿਆ, ਉਹਨਾਂ ਨੇ ਉਹਨਾਂ ਦਾ ਜਹਾਜ਼ ਨਹੀਂ ਉਤਰਨ ਦਿੱਤਾ। ਇਹ ਬੜਾ ਮਾੜਾ ਕੰਮ ਹੋਇਆ।
ਲੱਖਾਂ ਰੁਪਈਆ ਲਗਾ ਕੇ ਗਏ ਨੇ, ਘਰਦਿਆਂ ਦੀਆਂ ਆਸਾਂ ਉਮੀਦਾਂ ਟਿਕੀਆਂ ਹੋਈਆਂ ਹੋਈਆਂ ਸੀ ਬਹੁਤ ਜ਼ਿਆਦਾ, ਇੱਕਦਮ ਹੀ ਇਦਾਂ ਹੋ ਜਾਂਦਾ ਹੈ।
ਦੇਖੋ, ਜਿਹੜੇ ਬੱਚੇ ਗਏ, ਮੈਂ ਤਾਂ ਪਹਿਲਾਂ ਕਿਹਾ ਕਿ ਬੇਰੋਜ਼ਗਾਰ ਸੀਗੇ, ਕਿਸੇ ਨੇ ਆਪਣੀ ਜ਼ਮੀਨ ਵੇਚ ਦਿੱਤੀ, ਕਿਸੇ ਨੇ ਆਪਣਾ ਪਲਾਟ ਵੇਚਤਾ, ਮਕਾਨ ਵੇਚ ਕੇ ਉਹ ਬਾਹਰ ਗਏ ਸੀ ਕਿਸੇ ਢੰਗ ਦੇ ਨਾਲ। ਔਰ ਜਿਹੜੇ ਬੱਚੇ ਗਏ ਸੀਗੇ ਬੇਰੋਜ਼ਗਾਰ ਸੀਗੇ, ਨੌਕਰੀ ਲੱਭਣ ਗਏ ਸੀ, ਆਪਣੇ ਘਰ ਦਾ ਗੁਜ਼ਾਰਾ ਚਲਾਉਣ ਵਾਸਤੇ ਗਏ ਸੀ। ਔਰ ਜੋ TRUMP ਨੇ ਕੀਤਾ ਬੜਾ ਮਾੜਾ ਕੰਮ ਕੀਤਾ। ਮੋਦੀ ਔਰ TRUMP ਕਹਿੰਦੇ ਸੀ ਅਸੀਂ ਬੜੇ ਦੋਵੇਂ ਯਾਰ ਦੋਸਤ ਹਾਂ, ਕਮ ਸੇ ਕਮ ਮੋਦੀ ਨੂੰ ਇੰਨਾ ਤੇ ਚਾਹੀਦਾ ਵੀ ਜਿਹੜੇ ਬੱਚੇ ਪਹੁੰਚ ਗਏ ਆ ਉਹਨਾਂ ਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਅਸੀਂ ਪੱਕਾ ਕਰਾ ਦਿੰਦੇ, ਕਿਤੇ ਨਾ ਕਿਤੇ ਐਡਜਸਟ ਕਰਾ ਦਿੰਦੇ। ਜੇ ਫਿਰ ਵੀ TRUMP ਨਾ ਮੰਨਦਾ ਤਾਂ ਉਹਨਾਂ ਨੂੰ ਅਸੀਂ ਆਪਣੇ ਜਹਾਜ਼ ਤੇ ਇੱਥੇ ਵਾਪਸ ਲੈ ਕੇ ਆਉਂਦੇ, ਨਾ ਕਿ ਉਹਨਾਂ ਨੂੰ ਜੰਜੀਰਾਂ ਦੇ ਨਾਲ ਬੰਨ੍ਹ ਕੇ ਲੈ ਕੇ ਆਉਂਦੇ। ਇਹ ਜਿਹੜਾ ਕੰਮ ਹੋਇਆ ਬਹੁਤ ਮਾੜਾ ਹੋਇਆ। ਇਸ ਦੇ ਨਾਲ ਸਾਡਾ ਜਿਹੜਾ ਦੇਸ਼ ਹੈ ਉਹਦਾ ਮਾਨ ਸਨਮਾਨ ਬਹੁਤ ਜ਼ਿਆਦਾ ਘਟਿਆ।
ਠੀਕ।
ਇਹ ਸਨ ਰਜਿੰਦਰ ਬੇਰੀ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਵੱਲੋਂ ਜਿਹੜੀ ਇਸ ਚੀਜ਼ ਦੀ ਜਿਹੜੀ ਸਖਤ ਜਿਹੜੀ ਨਿੰਦਾ ਕੀਤੀ ਗਈ ਹੈ ਕਿ ਰੋਸ ਜਤਾਇਆ ਗਿਆ ਹੈ ਕਿ ਜਿਹੜਾ 104 ਭਾਰਤੀ ਜਿਨ੍ਹਾਂ ਨੂੰ ਡਿਪੋਰਟ ਕੀਤਾ ਸੀ, ਉਹਨਾਂ ਨੂੰ ਹੱਥਕੜੀਆਂ ਲਗਾ ਕੇ ਜਿਹੜਾ ਵਾਪਸ ਜਿਹੜਾ ਇੰਡੀਆ ਲਿਆਂਦਾ ਗਿਆ, ਉਹ ਬੜਾ ਹੀ ਨਿੰਦਣਯੋਗ ਤੇ ਸ਼ਰਮਨਾਕ ਹੈ। ਕਾਂਗਰਸ ਪਾਰਟੀ ਦੇ ਹੋਰ ਵੀ ਜਿਹੜੇ ਨੁਮਾਇੰਦੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇਹ ਜਿਹੜਾ ਭਾਰਤ ਦਾ ਅਪਮਾਨ ਨਹੀਂ, ਇਹ ਮੋਦੀ ਦੀ 56 ਇੰਚ ਛਾਤੀ ਤੇ TRUMP ਦਾ ਵਾਰ ਸੀਗਾ, ਜਿਹੜਾ ਇੱਕ ਦੋਸਤੀ ਦੁਹਾਈ ਦਿੰਦੇ ਸੀ। ਇੱਕ TRUMP ਨੇ ਮੋਦੀ ਦੇ ਨਾਲ ਜਿਹੜਾ ਦੋਸਤੀ ਦਾ ਬਹੁਤ ਵਧੀਆ ਫਾਰਮੂਲਾ ਲੱਭਿਆ। ਇਹਦੇ 'ਚ ਭਾਰਤ ਦੇਸ਼ ਦਾ ਅਪਮਾਨ ਨਹੀਂ, 56 ਇੰਚ ਛਾਤੀ ਤੇ ਜਿਹੜਾ ਮੋਦੀ ਦਾ ਵਾਰ ਹੈ ਔਰ ਇਹ ਸਾਰੇ ਲੋਕ ਜਿਹੜੇ ਇਸ ਦੀ ਨਿਖੇਧੀ ਕਰਦੇ ਆ ਔਰ ਭਾਰਤ ਦੇ ਲੋਕ ਕਦੀ ਇਸ ਨੂੰ ਬਖਸ਼ਣਗੇ ਨਹੀਂ।
ਮੈਡਮ, ਇਹ ਵਿਰੋਧ ਪ੍ਰਦਰਸ਼ਨ ਇਕੱਲਾ ਜਲੰਧਰ 'ਚ ਹੀ ਕੀਤਾ ਗਿਆ ਕਿ ਪੰਜਾਬ ਦੇ ਹੋਰ ਵੀ ਸ਼ਹਿਰਾਂ 'ਚ ਕਿਤੇ ਕੀਤਾ ਗਿਆ ਜੀ?
ਦੇਖੋ, ਇਹ ਜਗ੍ਹਾ ਜਗ੍ਹਾ ਪੂਰੇ ਦੇਸ਼ ਦੇ ਵਿੱਚ ਜਗ੍ਹਾ ਜਗ੍ਹਾ ਹੋ ਰਿਹਾ ਔਰ ਹੋਵੇਗਾ, ਕਿਉਂਕਿ ਇਦਾਂ ਦਾ ਜਿਹੜਾ ਭਾਰਤ ਦੇਸ਼ ਦਾ ਅਪਮਾਨ ਅੱਜ ਤੱਕ ਨਹੀਂ ਸੀ ਹੋਇਆ, ਜੋ ਇਹ ਬੀਜੇਪੀ ਸਰਕਾਰ ਦੇ ਰਾਜ ਵਿੱਚ, ਮੋਦੀ ਦੇ ਰਾਜ ਵਿੱਚ ਜੋ ਭਾਰਤ ਦੇਸ਼ ਦਾ ਅਪਮਾਨ ਹੋਇਆ, ਅੱਜ ਤੱਕ ਨਹੀਂ ਸੀ ਹੋਇਆ। ਤੇ ਆਪਾਂ ਇਹਦੀ ਕਾਂਗਰਸ ਪਾਰਟੀ ਵੱਲੋਂ ਔਰ ਪੂਰੇ ਦੇਸ਼ ਵਾਸੀ ਇਸ ਦੀ ਘੋਰ ਨਿਖੇਧੀ ਕਰਦੇ ਆ।
ਜਿਹੜੇ ਵਾਪਸ ਲਿਆਂਦੇ ਗਏ ਸੀ 104 ਜਿਹੜੀ ਭਾਰਤੀ ਨੇ, ਉਹਨਾਂ ਵਿੱਚ ਜਿਹੜੇ ਕਾਫੀ 30 ਤੋਂ ਵੱਧ ਜਿਹੜੇ ਗੁਜਰਾਤੀ ਵੀ ਸੀ, ਉਹਨਾਂ ਨੂੰ ਜਿਹੜਾ ਅੰਮ੍ਰਿਤਸਰ ਜਿਹੜਾ ਲੈਂਡ ਕਰਵਾਇਆ ਗਿਆ, ਉਹਦੇ ਬਾਰੇ ਉਸ ਨੂੰ ਤੁਸੀਂ ਕਿਹੜੀ ਨਜ਼ਰ 'ਚ?
ਦੇਖੋ, ਜਿਹੜੀ ਅੰਮ੍ਰਿਤਸਰ ਆ, ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਹੈ। ਅੰਮ੍ਰਿਤਸਰ ਨੂੰ ਹੀ ਕਿਉਂ ਚੂਜ਼ ਕੀਤਾ ਗਿਆ? ਕੀ ਜਿਹੜੀ ਪੰਜਾਬ ਦੀ ਸਰਕਾਰ ਆ, ਉਹਨੇ ਕੀ ਸੋਚ ਕੇ ਅੰਮ੍ਰਿਤਸਰ ਲੈਂਡ ਕਰਨ ਦੀ ਜਿਹੜੀ ਇਜਾਜ਼ਤ ਦਿੱਤੀ? ਜੇ ਦਿੱਲੀ ਦੀਆਂ ਚੋਣਾਂ ਕਰਕੇ ਦਿੱਲੀ ਏਅਰਪੋਰਟ ਤੇ ਜਹਾਜ਼ ਲੈਂਡ ਨਹੀਂ ਹੋਣ ਦਿੱਤਾ, ਤਾਂ ਪੰਜਾਬ 'ਚ ਹੀ ਕਿਉਂ, ਪੰਜਾਬ ਦੇ ਵਿੱਚ ਅੰਮ੍ਰਿਤਸਰ ਹੀ ਕਿਉਂ ਚੁਣਿਆ ਗਿਆ? ਜਦ ਕਿ ਹਰਿਆਣੇ ਦੇ ਤੇ ਗੁਜਰਾਤ ਦੇ ਜਿਹੜੇ ਯਾਤਰੀ ਉਹਦੇ 'ਚ ਜ਼ਿਆਦਾ ਸੀਗੇ, ਇਹ ਹੋਰ ਵੀ ਕਿਤੇ ਲੈਂਡ ਹੋ ਸਕਦਾ ਸੀ। ਔਰ ਇਹ ਸਿੱਧਾ ਜਿਹੜਾ TRUMP ਨੇ ਵਾਰ ਕੀਤਾ 56 ਇੰਚ ਦੀ ਛਾਤੀ ਤੇ ਔਰ ਵਿਸ਼ਵ ਗੁਰੂ ਤੇ, ਮੈਂ ਸਮਝਦੀ ਹਾਂ ਕਿ ਇਹ ਵਿਸ਼ਵ ਗੁਰੂ ਅਤੇ 56 ਇੰਚ ਦੀ ਛਾਤੀ ਤੇ ਵਾਰ ਹੈ। ਔਰ ਜਿਹੜਾ ਭਾਰਤ ਦਾ ਇਤਿਹਾਸ ਹੈ, ਹਮੇਸ਼ਾ ਤੋਂ ਹੀ ਗੌਰਵਮਈ ਸੀ, ਗੌਰਵਮਈ ਹੈ ਔਰ ਹਮੇਸ਼ਾ ਗੌਰਵਮਈ ਰਹੇਗਾ। ਤੇ ਇਹ ਜੋ ਬਦਲਾਖੋਰੀ ਹੋਈ ਹੈ ਭਾਰਤ ਦੇਸ਼ ਦੇ ਨਾਲ, ਇੱਕ ਜ਼ੁਲਮ ਮੈਂ ਕਹਿੰਦੀ ਹਾਂ ਵੀ ਕੀਤਾ TRUMP ਨੇ, ਜਿਹੜਾ ਬੱਚਿਆਂ ਤੇ ਔਰਤਾਂ ਨੂੰ ਵੀ ਬਖਸ਼ਿਆ ਨਹੀਂ, ਹੱਥਕੜੀਆਂ ਲਾ ਕੇ ਇੱਥੇ ਉਹਨਾਂ ਨੂੰ ਅੰਮ੍ਰਿਤਸਰ ਦੀ ਜਿਹੜੀ ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਤੇ ਮੁਜਰਮਾਂ ਵਾਂਗ ਉਹਨਾਂ ਨੂੰ ਇੱਥੇ ਲਿਆਂਦਾ। ਕੀ ਦੋਸ਼ ਸੀ ਉਹਨਾਂ ਦਾ? ਕਿ ਉਹ ਬੇਰੁਜ਼ਗਾਰ ਸੀ? ਰੋਜ਼ੀ ਤੇ ਰੋਟੀ ਦੀ ਤਲਾਸ਼ ਦੇ ਵਿੱਚ ਉਹ ਵਿਦੇਸ਼ ਗਏ ਸੀਗੇ ਤੇ ਉਹਨਾਂ ਨੂੰ ਜੇ ਛੱਡਣਾ ਹੀ ਸੀ ਤਾਂ ਇਸ ਤਰ੍ਹਾਂ ਵੀ ਛੱਡ ਹੋ ਸਕਦਾ ਸੀ। ਪਰ ਮੈਂ ਇਹ ਸਮਝਦੀ ਹਾਂ ਕਿ ਜਿਹੜਾ ਸਾਡਾ ਗੌਰਵਮਈ ਇਤਿਹਾਸ ਆ, ਇਹ ਕਦੀ ਇਜਾਜ਼ਤ ਨਹੀਂ ਦਿੰਦਾ ਕਿ ਉਹ ਆਪਣੇ ਸੈਨਿਕ ਜਹਾਜ਼ ਜਿਹੜਾ ਅਮਰੀਕੀਆਂ ਦਾ, ਉਹ ਸਾਡੇ ਮੁਜਰਮਾਂ ਵਾਂਗ ਸਾਡੇ ਦੇਸ਼ ਵਾਸੀਆਂ ਨੂੰ ਇੱਥੇ ਛੱਡ ਕੇ ਜਾਂਦਾ, ਜਦ ਕਿ ਇਹ ਵੀ ਹੋ ਸਕਦਾ ਸੀ ਕਿ ਭਾਰਤ ਦੇਸ਼ ਦਾ ਜਿਹੜਾ ਜਹਾਜ਼ ਆ, ਉਹ ਕਿਉਂ ਨਹੀਂ ਉੱਥੇ ਲੈਣ ਗਿਆ, ਕਿਉਂ ਨਹੀਂ ਪਹਿਲ ਕਦਮੀ ਕੀਤੀ ਗਈ ਭਾਰਤ ਦੇਸ਼ ਵੱਲੋਂ? ਇਹ ਕੇਂਦਰ ਦੀ ਸਰਕਾਰ ਦੇ ਮੱਥੇ ਤੇ ਹਮੇਸ਼ਾ ਵਾਸਤੇ ਕਲੰਕ ਲੱਗ ਗਿਆ ਔਰ ਇਹ ਲੱਗਾ ਰਹੇਗਾ।
ਇਹ ਸਨ ਸਾਬਕਾ ਡਿਪਟੀ ਮੇਅਰ ਜਲੰਧਰ ਦੇ, ਕਾਂਗਰਸ ਦੇ ਸਾਬਕਾ ਡਿਪਟੀ ਮੇਅਰ, ਜਿਨ੍ਹਾਂ ਵੱਲੋਂ ਇਸ ਚੀਜ਼ ਦੀ ਵੀ ਨਿੰਦਾ ਕੀਤੀ ਗਈ ਹੈ ਅਤੇ ਚਾਨਣਾ ਇਸ ਗੱਲ ਦਾ ਵੀ ਪਾਇਆ ਗਿਆ ਕਿ ਜਿਹੜਾ ਇਹ ਪ੍ਰਦਰਸ਼ਨ ਹੈ, ਉਹ ਸਾਰੇ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਰੱਖਿਆ ਗਿਆ। ਜੁੜੇ ਰਹੋ ਜਲੰਧਰ ਸਿਟੀ ਲਾਈਵ ਦੇ ਨਾਲ।